ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਅੱਜ ਆਪਾਂ ਜੋ chadik mandi ਦੇ ਉੱਪਰ ਮੇਲਾ ਲੱਗਿਆ ਵਾ, ਆਪਾਂ ਉਹਦੇ ਵਿੱਚ ਆਏ ਆ ਤੇ ਜੋ ਇੱਧਰ ਬਾਈ ਜੀ ਖੜੇ ਨੇ, ਇਹਨਾਂ ਦੇ ਆਪਣੇ ਮਾਲੀ ਬਾਰੇ ਲੈਣੇ ਆ ਡਿਟੇਲ, ਇਹਨਾਂ ਤੋਂ ਕਰਦੇ ਆ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਬਾਈ।
ਠੀਕ ਹੈ ਬਾਈ। ਹਾਂਜੀ ਬਾਈ ਜੀ, ਪਹਿਲਾਂ ਤਾਂ ਸਭ ਤੋਂ ਪਹਿਲਾਂ ਆਪਣਾ ਪਿੰਡ ਦਾ ਦੱਸੋ ਜੀ, ਪਿੰਡ ਕਿਹੜਾ ਗਾ?
ਸਾਡਾ ਪਿੰਡ ਹੈਗਾ ਬਾਈ ਧੂੜਕੋਟ ਟਾਹਲੀਵਾਲ, ਟਾਹਲੀਵਾਲ, ਮੋਗਾ ਜ਼ਿਲ੍ਹਾ।
ਧੂੜਕੋਟ ਟਾਹਲੀ ਵਾਲਾ ਜੀ, ਮੋਗਾ ਜ਼ਿਲ੍ਹਾ ਵੀ। ਠੀਕ ਹੈ ਜੀ।
ਹਾਂਜੀ,
ਤੇ ਅੱਜ ਇੱਕ ਜਾਨਵਰ ਲੈ ਕੇ ਆਏ ਆ?
ਦੋ ਲੈ ਕੇ ਆਂਦੇ ਆ ਛੋਟੇ।
ਦੋਵੇਂ ਆਪਣੇ ਝੋਟੀ ਹੈ ਜੀ? ਠੀਕ ਹੈ, ਠੀਕ ਹੈ, ਠੀਕ ਹੈ ਬਾਈ ਜੀ। ਤੇ ਆਪਣਾ ਕੀ ਇਹਦਾ ਕੋਈ ਰਿਕਾਰਡ ਵਗੈਰਾ ਆਜੋ ਆਪਾਂ ਨੇੜ ਨੂੰ ਵੀ ਹੋ ਜੀ, ਦਿਖਾ ਦਿਓ ਬਾਈ ਜੀ।
ਇਹਦਾ ਰਿਕਾਰਡ ਜੀ,
ਇਹਦਾ ਕੋਈ ਮਦਰ ਰਿਕਾਰਡ ਕੀ?
ਇਹ ਜੋਗਰਾਜ ਦਾ ਬੱਚਾ।
ਜੋਗਰਾਜ ਦਾ ਬੱਚਾ ਜੀ।
ਹਾਂਜੀ, ਇਹਦਾ ਨਾਮ ਹੈਗਾ ਜਵਾਲਾਮੁਖੀ।
ਠੀਕ ਹੈ ਜੀ, ਜਵਾਲਾਮੁਖੀ।
ਹਾਂਜੀ ਬਾਈ,
ਠੀਕ ਹੈ ਜੀ, ਠੀਕ ਹੈ। ਤੇ ਕੋਈ ਇਹਦਾ ਮ- ਬੱਚੇ ਵਗੈਰਾ ਦਾ ਰਿਜ਼ਲਟ?
ਇਹਦੀਆਂ ਜਿਹੜੀਆਂ ਕੱਟੀਆਂ ਉਹ ਬਾਰਾਂ ਤੇਰਾਂ ਲੀਟਰ ਦੁੱਧ ਕੱਢਦੇ।
ਠੀਕ ਹੈ, ਬਾਰਾਂ ਤੇਰਾਂ ਲੀਟਰ ਦੁੱਧ।
ਹਾਂਜੀ
ਤੇ ਕਿੰਨਾ ਕੁ ਹੁਣ ਤੱਕ ਇਹਦੇ ਬੱਚਿਆਂ ਨੇ, ਬੱਚੇ ਕਿੰਨੇ ਕੁ ਲਏ ਹੁਣ ਤੱਕ ਇਹਦੇ?
ਹਾਂਜੀ ਬਾਈ, ਬੱਚੇ ਦੇ ਬਹੁਤ ਆ ਜੀ।
ਬਹੁਤ ਹੈ ਜੀ। ਤੇ ਵੈਸੇ ਆਪਣਾ ਅੱਛਾ ਡਾਇਰੈਕਟ ਹੀ ਛੱਡਦੇ ਸੀਗੇ।
ਹਾਂਜੀ, ਪਹਿਲਾਂ ਮੈਂ ਊਂ ਛੱਡਦਾ ਹੁੰਦਾ ਸੀ ਝੋਟਾ, ਡਾਇਰੈਕਟ ਛੱਡਦੇ ਸੀ।
ਤੇ ਹੁਣ ਆਪਣਾ ਸੀਮਨ ਵਗੈਰਾ ਜੀ ਦਿੰਦੇ ਆ ਤੇ ਡਾਇਰੈਕਟ ਹੀ ਦੇ ਦਿੰਦੇ ਸਪਲਾਈ ਹੁਣ?
ਹਾਂ, ਹੁਣ ਸੀਵਣ ਦਾ ਨਹੀਂ, ਹੁਣ ਬਾਈ ਹਜੇ ਸ਼ੁਰੂ ਕੀਤਾ।
ਸ਼ੁਰੂ ਕੀਤਾ।
ਹਾਂਜੀ, ਜਦੋਂ ਧਨੌਲੇ ਜਿੱਤਿਆ।
ਠੀਕ ਹੈ ਜੀ, ਠੀਕ ਹੈ। ਧਨੌਲਾ ਮੰਡੀ ਤੇ ਚੈਂਪੀਅਨ ਰਹੇ ਜਾਂ ਕਿਹੜੇ ਨੰਬਰ ਤੇ ਆਏ ਸੀ?
ਹਾਂਜੀ, ਨਹੀਂ ਬਈ, ਅੱਠਵੇਂ ਨੰਬਰ ਤੇ ਆਇਆ।
ਅੱਠਵੇਂ ਨੰਬਰ ਤੇ ਆਇਆ ਸੀਗਾ।
ਲਿੱਸਿਆਂ 'ਚ ਕੱਢਦੇ ਥੋੜੇ।
ਸਮਝ ਗਿਆ ਮੈਂ, ਸਮਝ ਹੋ ਜਾਂਦਾ ਜੀ। ਤੇ ਬਾਕੀ ਇੱਧਰ ਆ ਜਾਓ ਬਈ, ਆਪਣੇ ਦਰਸ਼ਕਾਂ ਨੂੰ ਦਿਖਾ ਦਿਓ। ਇੱਧਰ ਨੂੰ ਕਰਿਓ ਵੀਰੇ ਆਪਣਾ। ਦੋਸਤੋ ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਸੇਵਾ ਨਾਲ ਬਾਈ ਦਾ ਪਾਲਿਆ ਵਾ ਜਾਨਵਰ। ਕਿਆ ਬਾਤ ਆ। ਬੜਾ ਗੇੜਾ ਕਢਵਾ ਦੋਗੇ ਵੀਰੇ?
ਕਢਾ ਦੇ ਕਿਹੜਾ।
ਕਢਵਾਇਓ ਵੀਰੇ। ਜੋਗਰਾਜ ਦਾ ਬੱਚਾ ਦੇਖੋ ਦੋਸਤੋ, ਕਿਆ ਬਾਤ ਆ। ਬਾਕੀ ਤੁਸੀਂ ਇਹ ਦੇਖੋ ਵੀ ਜੋ ਬਾਈਆਂ ਦੀ ਸਾਂਭ ਸੰਭਾਲ ਕਹਿ ਲਈਏ ਤੇ ਬਾਕੀ ਬਸ ਲਿਆਓ ਵੀਰੇ ਵਾਪਸ। ਦੇਖੋ ਇਹ ਦੋਸਤੋ ਕਹਿੰਦੇ ਹੁੰਦੇ ਆ ਵੀ ਜਿਹੜੀ ਸੇਵਾ ਨਾ ਇਹ ਉਹ ਬੋਲਦੀ ਆ। ਇਹਨਾਂ ਨੇ ਜਾਨਵਰਾਂ ਨੇ ਨਹੀਂ ਲੈ ਕੇ ਜਾਣਾ ਗੱਡੀਆਂ ਕਾਰਾਂ ਮੋਟਰਾਂ ਨੂੰ ਆਪਣੇ ਘਰਾਂ ਤੱਕ, ਬਾਕੀ ਇਹੀ ਜਾਨਵਰਾਂ ਨੇ ਪਹਿ- ਪਹਿਚਾਣ ਬਣਾਉਣੀ ਆ, ਜੋ ਆਪਾਂ ਕਹਿ ਸਕਦੇ ਆ। ਦੇਖ ਸਕਦੇ ਹੋ ਤੁਸੀਂ, ਤੋਰਾ ਦੇਖ ਸਕਦੇ ਹੋ, ਬਾਈ ਤੋਂ ਉੱਪਰ ਦੀ ਜਾਂਦਾ ਕਰਮ ਵਾਲਾ ਜੋਗਰਾਜ ਦਾ ਬੱਚਾ। ਕਰਦੇ ਆ ਗੱਲਬਾਤ ਬਾਈ ਜੀ। ਆਹ ਕਿਹੜੇ ਸੀਮਨ ਦਾ
ਇਹ ਧੰਨੇ ਸੁਰਖੀ ਦਾ ਜੀ, ਧੰਨਾ ਸੁਰਖੀ ਦਾ ਜੀ ਇਹ।
ਹੈ ਜੀ? ਧੰਨਾ ਸਰਖੀ ਦਾ।
ਹਾਂਜੀ, ਦੋ ਦੰਦ ਵਾਲਿਆਂ ਚ ਹੀ ਮੁਕਾਬਲਾ ਇਹਦਾ ਅੱਜ ਹੈ ਜੀ।
ਠੀਕ ਹੈ ਵੀਰੇ, ਠੀਕ ਹੈ। ਤੇ ਦੋ ਦੰਦ। ਅੱਛਾ, ਮੁਕਾਬਲਾ ਅੱਜ ਹਜੇ ਮੁਕਾਬਲੇ 'ਚ ਗਿਆ ਨਹੀਂ।
ਹਾਂਜੀ, ਨਹੀਂ ਨਹੀਂ ਗਿਆ ਨਹੀਂ ਗਾ ਜੀ, ਹਜੇ ਜਾਣਾ ਗਾ ਜੀ ਮੁਕਾਬਲਾ, ਹਜੇ ਮੱਝਾਂ ਦਾ ਨਹੀਂ।
ਠੀਕ ਹੈ, ਤਾਂ ਹੀ ਤਿਆਰੀ ਵਗੈਰਾ ਕਰਕੇ ਖੜਾਤਾ।
ਹਾਂਜੀ, ਤਿਆਰੀ ਦਾ ਵੀਰੇ ਪਹਿਲਾਂ ਕਰਨੀ ਪੈਂਦੀ ਹੈ ਝੱਟਿਆਂ
ਠੀਕ ਹੈ, ਠੀਕ ਹੈ। ਤੇ ਹਜੇ ਕੋਈ ਆਪਣਾ ਇਹਦਾ ਕ੍ਰਾਸ ਤਾਂ ਨਹੀਂ ਕਰਾਈਆਂ?
ਦੀ। ਕ੍ਰੋਸ ਕਰਵਾਈਆਂ ਜੀ, ਕਰਵਾਈਆਂ ਜੀ, ਕਰ ਦਿੰਦਾ ਜੀ ਕ੍ਰੋਸ।
ਕਰਵਾਈਆਂ ਗਈਆਂ? ਕੀ ਰਿਜ਼ਲਟ ਰਿਹਾ?
ਹਜੇ ਤਾਂ ਦੋ ਤਿੰਨ ਤਾਂ ਰਹਿ ਗਈਆਂ ਗਾ ਜੀ, ਹਜੇ ਬਾਹਲੀਆਂ ਨਹੀਂ ਕਰਵਾਈਆਂ ਗਾ ਜੀ, ਪੰਜ ਕੁ ਮੱਝਾਂ।
ਓਕੇ, ਮੈਂ ਸਮਝ ਬਾਕੀ ਉਮਰ ਦੇ ਹਿਸਾਬ ਨਾਲ ਵੀ ਹਜੇ ਹਨਾ ਛੋਟਾ ਹੀ ਆ।
ਉਮਰ ਦੇ ਹਿਸਾਬ ਨਾਲ ਉਹ ਤਾਂ ਛੱਡਿਆ ਸੀਗਾ ਤੇ ਵਧੀਆ ਕ੍ਰੋਸ ਮਰੋਸ ਕਰਦੇ।
ਹਾਂਜੀ ਹਾਂਜੀ ਹਾਂਜੀ। ਤੇ ਬੱਚਾ ਕਿਹਦਾ ਇਹਦਾ, ਕੀ ਰਿਕਾਰਡ ਆ? ਮਦਰ?
ਮਦਰ ਰਿਕਾਰਡ ਇਹਦਾ ਬਾਈ ਲੀਟਰ ਹੈ ਜੀ, ਘਰ ਦੀ ਸੀਗੀ ਮਾਂ ਵੀ।
ਠੀਕ ਹੈ। ਤੇ ਮਦਰ ਕਿਹੜੀ, ਕੋਈ ਪਤਾ ਉਹਦੇ ਬਾਰੇ ਰਿਕਾਰਡ?
ਨਹੀਂ, ਮਦਰ ਗਾਂ ਤੋਂ ਹੀ ਲੈ ਕੇ ਆਂਦੀ ਜੀ।
ਲੈ ਕੇ ਆਂਦਾ।
ਹਾਂਜੀ, ਉਹ ਗਾਂ ਤੋਂ ਹੀ ਸੀਗੀ ਜੀ ਆਪਣਾ ਲੈ ਕੇ ਆਂਦੀ।
ਠੀਕ ਹੈ ਬਾਈ, ਠੀਕ ਹੈ। ਤੇ ਠੀਕ ਹੈ ਵੀਰੇ।
ਉਹ ਘਰ ਦਾ ਵੀ, ਉਹ ਵੀ ਘਰ ਦਾ ਹੀ ਆ ਬੱਚਾ ਜੀ, ਇਹ ਵੀ ਘਰ ਜੀ।
ਤੇ ਅੱਛਾ, ਪਰਲਾ ਜਿਹੜਾ ਆਪਾਂ ਹੁਣ ਦੇਖਿਆ। ਹਾਂਜੀ।
ਹਾਂਜੀ,
ਤੇ ਕੀ ਨਾਮ ਵਗੈਰਾ ਰੱਖਿਆ ਦਾ?
ਇਹਦਾ ਨਾਮ ਲక్ష్ਮਣ ਹੈ ਜੀ।
ਲక్ష్ਮਣ।
ਹਾਂਜੀ
ਠੀਕ ਹੈ ਬਾਈ ਜੀ, ਠੀਕ ਹੈ। ਚਲੋ ਬਹੁਤ ਬਹੁਤ ਧੰਨਵਾਦ ਤੁਹਾਡਾ, ਮਿਹਰਬਾਨੀ।
ਹਾਂਜੀ ਹਾਂਜੀ
ਤੇ ਮਾੜਾ ਜਿਹਾ ਗੇੜਾ ਕਰਵਾ ਦੋਗੇ ਵੀਰੇ ਇਹਦਾ ਵੀ?
ਹਾਂਜੀ, ਕਢਵਾ ਦਿੰਦੇ ਆ ਬਾਈ।
ਆ ਇੱਧਰ ਦੀ ਕਢਵਾ ਦੇ ਵੀਰੇ।
ਦੇਖੋ ਜੀ ਦੋਸਤੋ, ਕਰਮ ਵਾਲੇ ਦੀ ਬਿਊਟੀ ਵੀ ਦੇਖੋ, ਸਿੰਗ ਵਗੈਰਾ।
ਚੈਨਲ ਕਿਹੜਾ ਵੀਰੇ ਆਪਣਾ?
Animal love farm channel ਤੇ ਵੀਰੇ।
Animal love farm YouTube ਤੇ ਹੈਗਾ।
ਹਾਂ, ਹਾਂਜੀ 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 YouTube ਤੇ ਪਾਉਣੀ। ਦੋਸਤੋ ਵੇਖੋ ਕਰਮ ਵਾਲੇ ਦਾ ਪਿੰਡਾ, ਜੋ ਇਹ ਸਰੀਰ ਆ, ਲਚਕੀਲਾਪਣ। ਬਾਕੀ ਤਾਂ ਸਭ ਤੋਂ ਵੱਡੀ ਗੱਲ ਦੋਸਤੋ ਇਹ ਆ ਕਰਮ ਵਾਲਿਓ ਵੀ ਜੋ ਇਹ ਜਾਨਵਰ ਆ, ਕਿਤੇ ਇਹ ਨਾ ਸਮਝੋ ਵੀ ਕਹਿੰਦੇ ਹੁੰਦੇ ਆ ਸਾਂਭਣ ਵਾਲੇ ਵੀ ਬੰਦੇ ਦਾ ਦਿਲ ਹੋਣਾ ਚਾਹੀਦਾ। ਕਰਮ ਵਾਲਿਆਂ ਦਾ ਮੱਥਾ ਵੇਖ ਸਕਦੇ ਹੋ, ਸਿੰਗ ਦੀ ਬਿਊਟੀ ਦੇਖ ਸਕਦੇ ਹੋ। ਬਾਕੀ ਅੱਜ ਕਹਿ ਰਹੇ ਆ ਬਾਈ ਜੀ ਵੀ ਅੱਜ ਹੀ ਪਾਉਣਾਗਾ ਬਿਊਟੀ ਦੇ ਵਿੱਚ। ਵੇਖੋ ਬਾਕੀ ਕਰਮ ਵਾਲਾ ਕਿੱਥੋਂ ਕੁ ਤੱਕ ਜਾਂਦਾ, ਕਿਹੜੇ ਸਥਾਨ ਤੇ ਹੁੰਦਾ। ਹਾਂਜੀ ਦੋਸਤੋ, ਬਾਕੀ ਤੁਹਾਨੂੰ ਆਪਾਂ ਤੁਰ ਫਿਰ ਕੇ ਮੇਲਾ ਜੋ ਦਿਖਾ ਰਹੇ ਆ, dlfa ਮੇਲਾ chadik mandi, ਝੰਡੇ ਵਾਲਾ chadik mandi ਜੋ ਹੋ ਰਿਹਾ। ਜੋ ਵੇਖੋ ਇੱਧਰ ਕਰਮ ਵਾਲੇ ਇਦਾਂ ਤਿਆਰ ਕਰਕੇ, ਜਿਵੇਂ ਇੱਕ ਨਵੀਂ ਦੁਲਹਨ ਨੂੰ ਤਿਆਰ ਕਰਨਾ ਹੁੰਦਾ ਨਾ, ਉਦਾਂ ਤਿਆਰੀ ਹੁੰਦੀ ਆ ਕਰਮ ਵਾਲਿਆਂ ਦੀ ਦੋਸਤੋ। ਆ ਜਾ ਬਈ। ਆਹ ਦੇਖੋ ਦੋਸਤੋ, ਤੁਹਾਨੂੰ ਇੱਧਰ ਤਾਂ ਲੈ ਕੇ ਆਏ ਆ ਵੀ ਬਾਈਆਂ ਦੀ ਸੇਵਾ, ਬਾਈਆਂ ਦੀ ਸਾਂਭ ਸੰਭਾਲ, ਉਹ ਦੇਖੋ ਕਰਮ ਵਾਲਿਆਂ ਦੀ। ਲੈ ਵੀ ਮਿੱਤਰੋ, ਜਿਵੇਂ ਇੱਕ ਨਵੀਂ ਵਿਆਹੀ ਕੁੜੀ ਨੂੰ ਤਿਆਰ ਕਰਦੇ ਆ ਨਾ, ਇਦਾਂ ਲਾ ਕੇ ਮਿਹਨਤ ਫੇਰ ਤਿਆਰੀਆਂ ਕਰਨੀਆਂ ਪੈਂਦੀਆਂ ਜਾਨਵਰਾਂ ਦੀਆਂ। ਇੱਧਰ ਵੀ ਦਿਖਾ ਦਿਓ ਦੋਸਤਾਂ ਮਿੱਤਰਾਂ ਨੂੰ, ਬਾਈਆਂ ਦੀ ਤੁਸੀਂ ਕਮਾਈ ਦੇਖੋ ਦੋਸਤੋ। ਤੇ ਕਹਿੰਦੇ ਹੁੰਦੇ ਆ ਵੀ ਜਿਹੜੀ ਕਮਾਈ ਆ ਤੇ ਉਹ ਵਾਹਿਗੁਰੂ ਪਰਮਾਤਮਾ ਰੰਗ ਵੀ ਲਾਉਂਦਾ, ਇੱਕ ਦਿਨ ਨਹੀਂ, ਅੱਜ ਨਹੀਂ, ਕੱਲ ਨਹੀਂ, ਤੇ ਕਦੇ ਦਾ ਕਦੇ ਮੰਜ਼ਿਲ ਆਉਂਦੀ ਆ ਦੋਸਤੋ।
ਆਉਂਦੀ ਹੈ ਵੀਰੇ, ਆਉਂਦੀ।
ਹਾਂਜੀ, ਤੇ ਇਹ ਚੀਜ਼ਾਂ ਤੁਸੀਂ ਦੇਖ ਲਓ ਦੋਸਤੋ। ਬਾਕੀ ਕਹਿੰਦੇ ਹੁੰਦੇ ਅਗਲਾ ਕਹਿਣ ਵਾਲਾ ਤਾਂ ਕਹਿ ਦਿੰਦਾ।
ਚਾਰ ਸਾਲ ਦੀ ਝੋਟੀ ਆ ਉਹ। ਤੇ ਆ ਕੱਟਾ ਦੇਖ
ਅੱਛਾ ਬਾਈ ਜੀ, ਆਜੋ ਵੀਰੇ, ਆਹ ਵਾਲੇ ਜੀ, ਇੱਕ ਮਿੰਟ ਬੰਦ ਵੀਰੇ। ਸਹੀ ਹੈ ਜੀ, ਗੋਲ ਸਿੰਗ ਬਹੁਤ ਸੋਹਣਾ ਦੋਸਤੋ। ਬਾਕੀ ਤੁਹਾਨੂੰ ਪਹਿਲਾਂ ਹੀ ਅਸੀਂ ਇੱਧਰ ਤਾਂ ਹੀ ਲੈ ਕੇ ਆਏ ਦੋਸਤੋ ਵੀ ਇੱਥੇ ਕਰਮ ਵਾਲੇ ਕਹਿੰਦੇ ਹੁੰਦੇ ਵੀ ਜਿਹੜੀ ਆ ਸੇਵਾ ਬੋਲਦੀ ਆ ਨਾ ਬਾਈ ਕਿਸਾਨ ਵੀਰਾਂ ਸਾਡਿਆਂ ਦੀ। ਅੱਛਾ ਉਹ ਬੁੱਲ ਪਰਲਾ ਵੀਰੇ, ਕਿਹੜੇ ਸੂਏ ਦਾ?
ਉਹ ਦੂਜੇ ਦਾ ਗਾ।
ਉਹ ਦੂਜੇ ਸੂਏ ਦਾ।
ਦੂਜੇ ਦਾ। ਮਾਰਦਾ ਤਾਂ ਨਹੀਂ ਕੋਈ ਜਾਨਵਰ ਵਿੱਚ?
ਨਾ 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 ਨਾ।
ਆ ਜਾਵੇ ਇੱਧਰ। ਲਓ ਵੀ ਦੋਸਤੋ, ਕਰਮ ਵਾਲਾ pdfa ਦੇ, bfa ਦੇ, ਠੀਕ ਹੈ।
ਇਹ bfa ਤੇ ਜਿੱਤਿਆ ਜੀ, bfa ਤੇ ਖੀਰਿਆਂ 'ਚ
ਖੀਰਿਆਂ ਦੇ ਵਿੱਚ ਕਿਹੜਾ ਨੰਬਰ ਇਹਨਾਂ ਨੇ ਹਾਸਲ ਕਰਿਆ?
ਅੱਠਵਾਂ ਪ੍ਰਾਈਜ਼ ਹੈ।
ਇੱਧਰ ਆ ਜਾਓ ਵੀਰੇ, ਇੱਕ ਮਿੰਟ ਖੜ ਜਾਓ। ਅੱਠਵਾਂ ਪ੍ਰਾਈਜ਼ ਵੀਰੇ। ਤੇ ਕਿਹੜੀ ਆਪਣੇ ਪਿੰਡ ਕਿਹੜਾ, ਕਿੱਥੋਂ, ਕਿਹੜੀ ਜ਼ਿਲ੍ਹਾ ਬਰਨਾਲਾ।
ਪਿੰਡ ਗਹਿਲ ਵੀਰੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਤੇ ਹਜੇ ਇਹਨੇ ਹੁਣ ਪੈਣਾ ਬਿਊਟੀ ਦੇ ਵਿੱਚ ਹੀ ਲੈ ਕੇ ਜਾਣਾ ਉਹ ਦੁੱਗਿਆਂ ਚ।
ਹਾਂਜੀ ਹਾਂ, ਹੁਣ ਦੁੱਗਿਆਂ 'ਚ ਪਾਉਣਾ
ਨੰਬਰ ਵਗੈਰਾ ਹਜੇ ਆਇਆ ਕਿ ਜਾਂ ਹਜੇ ਉੱਧਰ ਜਾਣਾ, ਤਿਆਰੀ ਤਿਆਰੀ ਕਰ ਰਹੇ ਹੋ ਤਾਈ?
ਨਹੀਂ ਜਾਣਾ, ਹੁਣ ਕੰਪੀਟੀਸ਼ਨ ਹੋਣਾ ਹੁਣ ਦੋਂਦਿਆਂ 'ਚ ਆ ਗਿਆ।
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ। ਇਹਦਾ ਬੱਚਾ ਗਾ।
ਹਾਂ, ਇਹਦਾ ਬੱਚਾ ਇਹ ਕੀ ਇਸ ਵਾਰ ਇਹਦੇ ਪਿੱਛੇ ਕੱਟੀ ਆ ਸਾਰੇ ਬੁੱਲ ਦੀ ਲక్ష్ਮੀ dairy farm ਦੇ।
ਠੀਕ ਹੈ, ਠੀਕ ਹੈ ਵੀਰੇ, ਓਕੇ ਦਾਰ। ਅੱਛਾ ਠੀਕ ਹੈ, ਹਾਂਜੀ ਹਾਂਜੀ, ਲਕਸ਼ਮੀ, ਠੀਕ ਹੈ ਵੀਰੇ।
ਇਹ ਚੌਥੇ ਸੂਏ ਦਾ,
ਇਹ ਚੌਥੇ ਸੂਏ ਹੈਗੀ। ਤੇ ਮਿਲਕ ਰਿਕਾਰਡ ਵਗੈਰਾ ਵੀਹ ਕਿਲੋ ਮਿਲਕ ਰਿਕਾਰਡ।
ਇਹਦਾ ਵੀਹ ਕਿਲੋ।
ਤੇ ਮਿਲਕ ਰਿਕਾਰਡ ਚ ਤਾਂ ਨਹੀਂ ਪਾਈ ਕਿ ਜਾਂ ਪਾਈ ਸੀ ਜੀ?
ਨਹੀਂ, ਹਜੇ ਨਹੀਂ ਪਾਈ ਮੇਲੇ ਤੇ, ਮੰਨ ਕੇ ਚਲੋ ਟਾਈਮ ਤੇ ਨਹੀਂ ਨਾ ਆਈ ਹਜੇ।
ਠੀਕ ਹੈ ਵੀਰੇ, ਸਮਝ ਗਿਆ। ਹਾਂਜੀ ਹਾਂਜੀ ਹਾਂਜੀ, ਤਾਂ ਗੱਲ ਹੈਗੀ ਆ। ਤੇ ਹੁਣ ਇਹ ਦੁੱਧੋਂ ਵਗੈਰਾ ਡਰਾਈ ਵਗੈਰਾ ਕਰੀਏ ਜਾਂ ਤੇ ਕਿ ਗੱਭਣ ਚੈੱਕ ਪਾਸ ਗੱਭਣ ਆ ਗਈ ਨਾ।
ਹੁਣ ਡਰਾਈ ਆ, ਹੁਣ ਸੱਤ ਮਹੀਨੇ ਦੀ ਕੱਪਣਾ, ਅੱਠਵਾਂ ਲੱਗਿਆ। ਹਾਂ ਹਾਂ,
ਤੇ ਆ ਜਿਹੜਾ ਖੜਾ ਇੱਧਰ ਬੋਲ ਵੀਰੇ, ਇਹ ਅੱਛਾ ਇੱਧਰ ਬਾਈ ਜਾਂਦਾ।
ਇਹ ਬਾਈ
ਸਤਿ ਸ਼੍ਰੀ ਅਕਾਲ ਬਾਈ ਜੀ। ਆਹ ਦੇਖੋ ਦੋਸਤੋ, ਕਿਆ ਬਾਤ ਆ, ਕੀ ਹਾਲ ਚਾਲ ਆ ਵੀਰੇ? ਕਿਹੜਾ ਪਿੰਡ ਆ ਵੀਰੇ ਆਪਣਾ?
ਕਿਹੜਾ ਚੈਨਲ ਆਪਣਾ?
Animal love farm channel ਜੀ।
ਪੌੜ ਮੰਡੀ ਮਾਟਾ ਪ੍ਰਧਾਨ।
ਠੀਕ ਹੈ ਵੀਰੇ, ਇੱਕ ਹੀ ਬੁੱਲ ਲੈ ਕੇ ਆਏ ਆ। ਤੇ ਕੀ ਰਿਕਾਰਡ ਆ ਵੀਰੇ ਦਾ?
ਔਰ ਇਹਦੀ ਮਾਂ ਦਾ ਬਾਈ ਸਾਢੇ ਬਾਈ ਕਿਲੋ ਦੁੱਧ
ਆਪ ਬੱਚਾ ਕਿਹਦਾ ਵੀਰੇ ਇਹ?
ਆ। ਮੇਰੇ ਹੋਮ ਬੋਲਦੇ ਹੀ ਹੈ।
ਹੋਮ ਬੋਲਦਾ, ਠੀਕ ਆ, ਠੀਕ ਹੈ, ਠੀਕ ਹੈ ਵੀਰੇ। ਦੇਖ ਸਕਦੇ ਹੋ ਦੋਸਤੋ। ਤੇ ਅੱਜ ਵੀਰੇ ਆਪਣਾ ਜਾਣਾ ਹੀ ਨੇ ਵੀਰੇ ਉੱਥੇ ਆਪਣੇ ਲੈ ਕੇ ਤਾਂ ਹੀ? ਠੀਕ ਹੈ ਵੀਰੇ। ਬਾਕੀ ਦੋਸਤੋ ਬਾਈ ਜੀ ਤਿਆਰੀਆਂ ਕਰ ਕਰਕੇ ਉਧਰ ਨੂੰ ਜਾਨਵਰ ਜਿਵੇਂ ਜਿਵੇਂ ਨੰਬਰ ਆਉਂਦਾ ਲੈ ਕੇ ਜਾ ਰਹੇ ਆ, ਤੇ ਤੁਸੀਂ ਦੇਖ ਸਕਦੇ ਹੋ। ਤੇ ਵੀਰੇ ਕ੍ਰਾਸਿੰਗ ਡਾਇਰੈਕਟ ਹੀ ਕਰਾਉਂਦੇ ਕਿ ਜਾਂ ਆਪਣਾ ਸੀਮਨ ਵਗੈਰਾ?
ਨਹੀਂ, ਇੱਕ ਦੋ ਮੱਝਾਂ ਹਲੇ ਟ੍ਰਾਇਲ ਲਾਇਆ, ਉਹ ਹਲੇ ਕਰਾਂਗਾ ਨਹੀਂ ਬੇਟੇ ਤੋਂ।
ਹਾਂਜੀ, ਓਕੇ, ਠੀਕ ਹੈ ਵੀਰੇ। ਤੇ ਕਿੰਨੀ ਉਮਰ ਹੋ ਗਈ ਇਹਦੀ?
ਇਹ ਚੌਕ ਦੇ ਹਲੇ ਹੈ ਤਾਂ ਦੋਂਦੇ ਸੀ ਆ, ਦਸ ਪੰਦਰਾਂ ਦਿਨ ਪਹਿਲਾਂ ਚੌਕ ਦੇ ਦੰਦ ਚੱਕ ਗਿਆ, ਨਹੀਂ ਤਾਂ ਦੋਂਦਿਆਂ 'ਚ ਲੜਨਾ ਸੀ ਇਹਨੇ।
ਹਾਂਜੀ, ਚੱਕ ਗਿਆ। ਠੀਕ, ਹਾਂਜੀ ਹਾਂਜੀ ਵੀਰੇ, ਹੁਣ ਚੌਕੀਆਂ ਚ ਆ ਗਿਆ।
ਇੱਕ ਹਾਂ, ਇੱਕ ਮੇਰੇ ਖਿਆਲ ਬਾਰਾਂ ਤੇਰਾਂ ਫਰਵਰੀ ਨੂੰ ਸੁੱਟ ਗਿਆ ਦੰਦ, ਇੱਕ ਅਠਾਰਾਂ ਫਰਵਰੀ ਨੂੰ ਸੁੱਟ ਗਿਆ।
ਹਾਂਜੀ ਵੀਰੇ, ਠੀਕ ਹੈ ਵੀਰੇ, ਠੀਕ ਹੈ, ਠੀਕ ਹੈ।
ਹਾਂ,
ਚਲੋ ਪ੍ਰਮਾਤਮਾ ਵਾਲੇ ਕਹਿੰਦੇ ਆਉਣ ਵਾਲੇ ਸਮੇਂ 'ਚ ਆਵੇ ਨਾਮ। ਤੇ ਠੀਕ ਹੈ ਵੀਰੇ, ਓਕੇ, ਮਿਹਰਬਾਨੀ।
ਧਨੌਲੇ ਸੈਕੰਡ ਹੈ
ਸਤਨੌਲੇ ਜਿਹੜੀ ਮੰਡੀ ਆਪਣੇ ਉਹਦੇ ਆਇਆ ਸੀ ਮੇਲੇ ਤੇ।
ਪੀ ਐਫ ਏ ਪਿੰਦੂ ਪਿੰਦੀ ਵਾਲੇ ਚ,
ਠੀਕ ਹੈ ਵੀਰੇ, ਠੀਕ ਹੈ,
ਦੋ ਦੰਦ ਚ ਸੈਕੰਡ ਹੈ।
ਓਕੇ ਵੀਰੇ, ਧੰਨਵਾਦ ਵੀਰੇ, ਮਿਹਰਬਾਨੀ। ਆ ਜਾਓ। ਹਾਂਜੀ ਦੋਸਤੋ, ਜੋ ਇੱਧਰ ਆਪਣੇ ਦਿਲਬਾਗ ਸਿੰਘ ਦਿਲਬਾਗ ਸਿੰਘ ਤਵੇ- ਅਮ, ਤਬੇਲਾ ਕਰੋਲੀ ਭਾਈ ਮੋਗਾ, ਰਣੀਆ ਸਟੱਡ ਫਾਰਮ ਪਿੰਡ ਰਣੀਆ ਮੋਗਾ ਤੋਂ ਜੋ ਇੱਧਰ ਬੈਠੇ ਆ ਜਾਨਵਰ, ਇਹ ਆਪਣਾ ਕੋਈ ਬਕਾਊ ਜਾਂ ਕਿਸੇ ਮੇਲੇ ਲਈ ਨਹੀਂ। ਬਾਈ ਜੀ ਕਹਿ ਰਹੇ ਵੀ ਇੱਕ ਪ੍ਰਦਰਸ਼ਨ ਤੋਂ ਅਸੀਂ ਦਰਸ਼ਨ ਕਰਵਾਉਣ ਲਈ ਲੈ ਕੇ ਆਏ ਆ। ਆ ਜਾ ਕਰ ਇੱਧਰ ਨੂੰ ਦੇਖ ਸਕਦੇ ਹੋ, ਇਹ ਆ ਕਿਸਾਨ ਵੀਰਾਂ ਦੀ ਮਿਹਨਤ ਆ ਦੋਸਤੋ। murha ਨਸਲ 'ਚ ਹੀ ਆ ਸਾਰੇ ਹਨਾ ਤਕਰੀਬਨ ਦੋਸਤੋ, murha ਨਸਲ 'ਚ ਹੀ ਆ। ਆਰਾਮ ਦੇ ਨਾਲ ਗਾਲਾ ਪੱਟਿਆ ਹੋਇਆ ਕਰਮ ਵਾਲਿਆਂ ਦਾ, ਦੇਖ ਸਕਦੇ ਹੋ। ਕਿਆ ਬਾਤ ਆ ਦੋਸਤੋ, ਕਿਆ ਬਾਤ ਆ, ਕਿਆ ਬਾਤ ਆ। ਦੇਖ ਸਕਦੇ ਹੋ, ਇਕੱਠ ਵੀ ਦੇਖ ਸਕਦੇ ਹੋ ਦੋਸਤੋ, ਠਾਠਾਂ ਮਾਰਦਾ ਪਿਆ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ ਸਿਹਤਾਂ?
ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ।
ਹਾਂਜੀ ਬਾਈ ਜੀ। ਤੇ ਕਿਹੜਾ ਆਪਣਾ ਕਿਹੜੇ ਨੰਬਰ ਤੇ ਵੀਰੇ ਜੇਤੂ ਅੱਠਵੇਂ ਤੇ ਹੀ ਆ?
ਇਹ ਅੱਠਵੇਂ ਤੇ ਜੀ। ਹਾਂਜੀ
ਠੀਕ ਹੈ ਜੀ, ਬਿਊਟੀ ਦੇ ਵਿੱਚ ਹੀ ਆਈ ਆ।
ਹਾਂਜੀ, ਬਿਊਟੀ ਜੀ।
ਤੇ ਕਿਹੜਾ ਪਿੰਡ ਆਪਣਾ?
ਸ਼- ਜੀਰਾ ਸ਼ਹਿਰ ਹੈ।
ਜੀਰਾ ਸਹਿਰਾ, ਠੀਕ ਹੈ ਵੀਰੇ। ਤੇ ਕੀ ਰਿਕਾਰਡ ਆ ਇਹਦਾ?
ਇਹਦਾ ਪਹਿਲੇ ਸੂਏ ਦਾ ਚੌਦਾਂ ਕਿਲੋ ਹੈ ਜੀ।
ਚੌਦਾਂ ਕਿਲੋ ਦੁੱਧ ਆ ਪਹਿਲੇ ਸੂਏ ਦਾ ਜੀ।
ਹਾਂਜੀ ਹਾਂਜੀ, ਪਹਿਲੇ।
ਠੀਕ ਹੈ। ਤੇ ਇਹ ਆਪ ਧੀ ਕਿਹਦੀ ਹੈ ਜੀ ਇਹ?
ਹੁਣ ਦੂਜੇ ਸੂਏ ਵਾਸਤੇ ਗੱਭਣ। ਇਹ ਬਾਬਾ ਟੂ ਜੀ।
ਬਾਬਰ ਟੂ ਦੀ।
ਹਾਂਜੀ
ਠੀਕ ਹੈ, ਠੀਕ ਹੈ, ਠੀਕ ਹੈ ਵੀਰੇ। ਤੇ ਬਾਕੀ ਫੇਸ ਕੁਆਲਿਟੀ ਦੋਸਤੋ ਦੇਖ ਸਕਦੇ ਹੋ, ਨੀਲੀ ਰਾਵੀ ਚ ਹੀ ਹੈਗੀ ਵੀਰੇ ਨਾ?
ਹਾਂਜੀ ਹਾਂਜੀ।
ਠੀਕ ਹੈ ਵੀਰੇ। ਤੇ ਉਹਦੇ ਚ ਤਾਂ ਨਹੀਂ ਪਈ ਵੀਰੇ ਚਵਾਈ ਚ? ਦੁੱਧ ਚਵਾਈ ਚ ਤਾਂ ਨਹੀਂ ਪਈ?
ਨਹੀਂ ਵੀਰੇ, ਨਹੀਂ ਨਹੀਂ, ਦੁੱਧ ਚਵਾਈ ਚ ਨਹੀਂ ਅਜੇ ਬਾਈ।
ਠੀਕ ਹੈ ਵੀਰੇ। ਤੇ ਕਿੰਨੇ ਬੱਚੇ ਵਗੈਰਾ
ਹਾਂਜੀ।
ਇਹਦਾ ਪਹਿਲਾਂ ਕਿੰਨੇ ਸੂਏ ਸੂਈ ਹੈ?
ਇਹ ਪ- ਇਹ ਦੂਜੇ ਸੂਏ ਤੇ ਗੱਭਣ ਹੈ ਜੀ।
ਦੂਜੇ ਸੂਏ ਦਾ।
ਹਾਂਜੀ।
ਓਕੇ ਵੀਰੇ, ਧੰਨਵਾਦ। ਛੱਡ ਲਾ। ਹਾਂਜੀ ਦੋਸਤੋ, ਦੇਖੋ ਜਿਹੜੇ ਜੇਤੂ ਰਹੇ ਆ ਬਾਈ ਜੀ, ਆ ਨਵੇਂ ਆ ਰਹੇ ਆ ਜਾਨਵਰ। ਕਰਮ ਵਾਲੇ ਗੇਟ ਦੇਖੋ ਕੱਢਦੇ ਦੋਸਤੋ, ਭਲਵਾਨ ਵਾਲੀ ਤੋਰ ਆ। ਆ ਕਿਹੜੇ ਦੋ ਦੰਦੇ ਹੁਣ? ਦੋ ਦੋ ਦੰਦੇ ਕੱਟੇ ਪਹੁੰਚਣੇ ਸ਼ੁਰੂ ਹੋ ਗਏ, ਦੋ ਦੰਦੇ ਕੱਟੇ।
ਮੁੰਡਾ ਗੱਲ ਸੁਣੀ ਓਏ, ਇੱਧਰ ਕਰੀ ਮੂੰਹ ਕਰ, ਇੱਧਰ ਇੱਧਰ ਇੱਧਰ। ਹਾਂ, ਇੱਕ ਗੇੜਾ ਹੋਰ ਲਵਾ ਦੇ। ਹਾਂ, ਇਹਨੂੰ
ਕਿਆ ਬਾਤ ਆ!
ਇਹ ਚੱਕ।
ਦੇਖੋ ਦੋਸਤੋ, ਕਿਆ ਬਾਤ ਹੋਈ ਪਈ ਆ ਨੀਲੀ ਰਾਵੀ ਚ। ਅਜੇ ਤਾਂ ਆਪਣਾ ਨੀਲੀ ਰਾਵੀ ਦਾ ਰਿੰਗ ਹੀ ਚੱਲੀ ਜਾਂਦਾ। ਇੱਧਰ ਵੀ ਸਾਰੇ ਦਿਖਾ ਦੇ ਤੁਰ ਕੇ। ਦੇਖੋ ਦੋਸਤੋ, ਨੀਲੀ ਰਾਵੀ ਦਾ ਰਿੰਗ ਚੱਲੀ ਜਾਂਦਾ ਹਜੇ ਤਾਂ। ਠੀਕ ਆ, ਠੀਕ ਆ, ਵੈਰੀ ਗੁੱਡ। ਦੋ ਦੰਦ ਕੱਟੇ ਦੋਸਤੋ ਹੁਣ ਗਰਾਊਂਡ ਦੇ ਵਿੱਚ ਪਹੁੰਚਣਗੇ ਕਰਮ ਵਾਲੇ।